ਸਾਰੀ ਲੀਡਰਸ਼ਿਪ ਅੱਜ ਜਿੰਨੇ ਸਾਡੇ ਸਾਡੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਲੀਡਰ ਆਫ ਆਪੋਜੀਸ਼ਨ ਬਾਜਵਾ ਸਾਹਿਬ,
ਤੁਹਾਨੂੰ ਗੱਲ ਦੱਸਣਾ ਚਾਹੁੰਦਾ ਕਿ ਮਾਲਵੇ ਦੀ ਧੁਨੀ ਜਿਹੜੀ ਹੈ, ਸਾਰੇ ਪੰਜਾਬ ਨੂੰ ਜਦੋਂ ਵੀ ਮੋਗੇ ਦੀ ਕੋਈ ਸਿਆਸੀ ਲੜਾਈ ਆਰੰਭ ਹੁੰਦੀ ਜਾਂ ਮੋਗੇ ਦੀ ਕੋਈ ਆਵਾਜ਼ ਹੈ, ਚਾਹੇ ਜ਼ਿਲ੍ਹੇ ਦਾ ਜਿਹੜਾ ਸੈਂਟੀਮੈਂਟ ਹੈ, ਉਹੀ ਸਮੁੱਚੇ ਪੰਜਾਬ।
ਮੈਂ ਤਿੰਨਾਂ ਦੇ ਵਾਰੀ ਵਾਰੀ ਨਾਰੇ ਲੈਣਾ, ਖੜੇ ਹੋ ਕੇ ਗੱਜ ਕੇ ਗੂੰਜ ਕੇ ਜਵਾਬ ਦੇਣਾ ਜੇ। ਕਾਂਗਰਸ ਪਾਰਟੀ
ਮੈਨੂੰ ਪੂਰਨ ਆਸ ਹੈ, ਕਿਉਂਕਿ ਕਹਿੰਦੇ ਨੇ ਅਫਰੀਕਾ ਦੀ ਕਿ ਜਦੋਂ ਪੂਰਾ ਚੱਲਦਾ, ਸਿਆਣਿਆਂ ਨੂੰ ਪਤਾ ਹੁੰਦਾ ਇਹ ਤਾਂ ਬਰਸਾਤ ਆ ਜਾਣੀ।
ਚੰਨੀ
ਅੱਜ ਜਿਹੜਾ ਇੱਥੇ ਆਏ ਕਾਂਗਰਸ ਪੱਖੀ ਇਹ ਪੂਰਾ ਚੱਲਿਆ, ਇਹ ਤੋਂ ਸਾਫ਼ ਤੌਰ ਨਜ਼ਰ ਆਉਂਦਾ ਕਿ ਸਾਰੀ ਪੰਜਾਬ ਦੇ ਲੋਕ, ਸਾਰਾ ਆਵਾਮ ਕਾਂਗਰਸ ਨੂੰ ਚਾਹੁੰਦਾ। ਬਟ ਮੇਰੀ ਹੱਥ ਜੋੜ ਕੇ ਬੇਨਤੀ ਸਟੇਜ ਤੇ ਬੈਠੇ ਹੋਏ ਲੀਡਰ ਸਾਹਿਬਾਨ ਨੂੰ, ਜੇ ਕੋਈ ਕਸਰ ਰਹੀ ਤਾਂ ਸਾਡੇ ਵੱਲੋਂ ਰਹਿਣੀ ਹੈ, ਵਰਕਰਾਂ ਵੱਲੋਂ ਕੋਈ ਨਹੀਂ। ਮੈਂ ਹੱਥ ਜੋੜਾਂਗਾ ਸਾਰੇ ਲੀਡਰ ਸਾਹਿਬਾਨ, ਅੱਜ ਪੰਜਾਬ ਬਚਾਉਣ ਦੀ ਲੋੜ, ਅੱਜ ਪੰਜਾਬ ਦੀ ਜਵਾਨੀ ਬਚਾਉਣ ਦੀ ਲੋੜ, ਅੱਜ ਸਾਡਾ ਦਲਿਤ ਭਾਈਚਾਰਾ ਉਹਨਾਂ ਦੇ ਹੱਕਾਂ ਦੀ ਲੜਾਈ ਲੜਨ ਦੀ ਲੋੜ, ਸਾਡੀਆਂ ਪਛੜੀਆਂ ਸ਼੍ਰੇਣੀਆਂ ਦੀ ਲੜਾਈ ਲੜਨ ਦੀ ਲੋੜ। ਅੱਜ ਸਾਡੇ ਵਪਾਰੀ ਵੀਰ ਦੁਕਾਨਾਂ ਤੇ ਬੈਠੇ ਇੰਡਸਟਰੀ ਚਲਾਉਂਦੇ, ਦਹਿਸ਼ਤ ਨਾਲ ਜੋ ਉਹਨਾਂ ਦਾ ਮਾਹੌਲ ਬਣਿਆ, ਅੱਜ ਉਹਨਾਂ ਦੇ ਹੱਕ 'ਚ ਪਹਿਰਾ ਦੇਣ ਦੀ ਲੋੜ। ਅੱਜ ਕਿਸਾਨਾਂ ਦੀ ਜ਼ਮੀਨ ਬਚਾਉਣ ਦੀ ਲੋੜ ਹੈ। ਇੱਥੇ ਮੇਰੇ ਕਿਸਾਨ ਭਰਾ ਬੈਠੇ ਨੇ, ਮੇਰੇ ਭਰਾਓ, ਜੇ ਮੈਂ ਗੱਲ ਸਹੀ ਕਹਿੰਦਾ ਹੋਵਾਂ ਤਾਂ ਬਾਂਹ ਖੜੀ ਕਰਕੇ ਦੱਸਿਓ। ਇੱਕ ਸੈਕਿੰਡ, ਆ ਜਿਹੜੀ ਖਾਦ ਪਿਛਲੇ ਜਿਹੜੀ ਆਮ ਆਦਮੀ ਪਾਰਟੀ ਦੇ ਟਾਈਮ ਤੇ ਹੁਣ ਇੱਥੇ ਡੀਏਪੀ ਆਈ ਹੈ ਜਾਂ ਬਾਕੀ ਖਾਦਾਂ ਦੀਆਂ ਨਕਲੀ ਆਈਆਂ ਕਿ ਨਹੀਂ ਆਈਆਂ ਕੋਆਪਰੇਟਿਵ ਤੁਹਾਡੀਆਂ ਸੁਸਾਇਟੀਆਂ ਦੇ ਜ਼ਰੀਏ? ਨਕਲੀ ਖਾਦ, ਨਕਲੀ ਕੀੜੇਮਾਰ ਦਵਾਈਆਂ, ਨਕਲੀ ਬੀਜ, ਤੇ ਮੈਨੂੰ ਦੱਸੋ ਮੇਰੇ ਵੀਰੋ, ਕਿਸਾਨੀ ਦਾ ਇਹ ਤਾਂ ਬਣੇਗਾ ਕੀ? ਨੌਜਵਾਨ ਬੱਚੇ ਜ਼ਮੀਨਾਂ ਵੇਚ ਕੇ ਅਸੀਂ ਪਿੰਡੋਂ ਪਿੰਡ ਜਾਂਦੇ ਹਾਂ ਮੇਰੇ ਭਰਾਓ। ਪਹਿਲੇ ਮੋਗਾ ਜ਼ਿਲ੍ਹਾ ਸੀ ਜਿਹੜਾ ਸੌ ਸਵਾ ਸੌ ਸਾਲ ਪੁਰਾਣਾ ਕੈਨੇਡਾ ਜਾਂਦਾ ਸੀ, ਜਾਂ ਦੁਆਬੇ ਦੀ ਬੈਲਟ ਸੀ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂ ਸ਼ਹਿਰ। ਹੁਣ ਸਮੁੱਚਾ ਪੰਜਾਬ ਕਿਸੇ ਪਿੰਡ ਚਲੇ ਜਾਓ, ਦਸ ਪਰਸੈਂਟ ਸਾਡੇ ਜਵਾਨ ਰਹਿ ਗਏ। ਮੇਰੀ ਗੱਲ ਇੱਕ ਚੰਗੀ ਤਰ੍ਹਾਂ ਸੁਣ ਲਓ ਮੇਰੇ ਵੀਰ, ਦਸ ਪਰਸੈਂਟ ਮੇਰੇ ਸਾਡੇ ਜਵਾਨ ਰਹਿ ਗਏ, ਕਦੇ ਬਜ਼ੁਰਗ ਰਹਿ ਗਏ ਪਿੰਡ। ਸਾਡੀ ਸਾਰਿਆਂ ਨੂੰ ਪਹਿਲੇ ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ, ਮੇਰੀ ਗੱਲ ਸੁਣਿਓ। ਅੱਜ ਬੜੀ ਸੰਜੀਦਗੀ ਨਾਲ ਇਹ ਚੁਟਕਲਿਆਂ ਦਾ ਟਾਈਮ ਟੱਪ ਕੇ ਆਪਾਂ ਚੁਟਕਲਿਆਂ ਨੂੰ ਇਹ ਹਾਸੀ ਮਜ਼ਾਕ ਦੀਆਂ ਗੱਲਾਂ ਅਸੈਂਬਲੀ ਵਿੱਚ ਵੀ ਬਾਹਰ ਵੀ ਬੰਦ ਕਰਨ ਦੀ ਸਾਨੂੰ ਲੋੜ। ਇਹ ਕੋਈ ਚੁਟਕਲਿਆਂ ਦੀ ਸਰਕਾਰ ਬਣੀ, ਸਮੁੱਚਾ ਪੰਜਾਬ ਅੱਜ ਮਹਿਸੂਸ ਕਰ ਰਿਹਾ ਕਿ ਜਦੋਂ ਦਾ ਭਗਵੰਤ ਆਇਆ, ਪੰਜਾਬ ਦਾ ਹਰ ਸੈਕਟਰ ਜਿਹੜਾ ਪਛੜ ਰਿਹਾ। ਹੁਣੇ ਜ਼ਿਕਰ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕੀਤਾ ਸੀ। ਮੇਰੇ ਵੀਰੋ, ਪਚੱਤਰ ਸਾਲਾਂ ਦਾ ਗੱਲ ਮੇਰੀ ਨੋਟ ਕਰਿਓ, ਪਚੱਤਰ ਸਾਲਾਂ ਸਮੁੱਚਾ ਪੰਜਾਬ ਤੇ ਬੋਝ ਸੀ ਦੋ ਲੱਖ ਸੱਠ ਹਜ਼ਾਰ ਕਰੋੜ।
ਇਹ ਸਾਢੇ ਤਿੰਨ ਸਾਲਾਂ 'ਚ ਇੱਕ ਲੱਖ ਵੀਹ ਹਜ਼ਾਰ ਕਰੋੜ ਵਧਾ ਕੇ ਇਹ ਹੁਣ ਸਾਡੇ ਤੇ ਕਰਜ਼ਾ ਤਕਰੀਬਨ ਚਾਰ ਲੱਖ ਕਰੋੜ ਦਾ ਹੋ ਗਿਆ। ਤੇ ਜਿੱਦਣ ਤੱਕ ਇਹ ਜੁਗਨੂ ਦੀ ਸਰਕਾਰ ਗਈ, ਤਕਰੀਬਨ ਇਹ ਪੰਜ ਲੱਖ ਕਰੋੜ ਤੇ ਛੱਡਣਗੇ। ਮੇਰੇ ਭਰਾਓ, ਹੱਥ ਜੋੜ ਕੇ ਗੁਜ਼ਾਰਿਸ਼, ਆਪਣੀਆਂ ਲੜਾਈਆਂ ਬੰਦ ਕਰੀਏ, ਆਪਣੇ ਲੋਕਾਂ ਨੂੰ ਆਪਣਾ ਆਪਣੇ ਕਾਂਗਰਸ ਨਾਲ ਲਾਮਬੰਦ ਕਰੀਏ। ਕੱਲੀ ਇੱਕੋ ਜਮਾਤ ਰਹਿ ਗਈ ਹੈ ਜਿਹੜੀ ਹਰ ਵਰਗ ਦੀ ਹੈ। ਤੁਸੀਂ ਇੱਥੇ ਸੰਵਿਧਾਨ ਦੀ ਲੜਾਈ ਲੜਨ ਵਾਸਤੇ ਇਕੱਠੇ ਹੋਏ ਆ ਮੇਰੇ ਵੀਰੋ। ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਹੋਈ, ਬੀਜੇਪੀ ਦੇ ਚੰਦ ਲੀਡਰਾਂ ਨੇ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਇਹ ਗੱਲ ਸਾਫ਼ ਜ਼ਾਹਰ ਕਰ ਦਿੱਤੀ ਕਿ ਜੇ ਸਾਨੂੰ ਦੋ ਤਿਹਾਈ ਸੀਟਾਂ ਮਿਲ ਗਈਆਂ ਪਾਰਲੀਮੈਂਟ 'ਚ ਮੋਦੀ ਨੂੰ, ਤੇ ਅਸੀਂ ਹਿੰਦੁਸਤਾਨ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਬਣਾਇਆ ਹੋਇਆ ਸੰਵਿਧਾਨ ਇਹਨੂੰ ਬਦਲਾਂਗੇ, ਨਵਾਂ ਸੰਵਿਧਾਨ ਲਿਆਵਾਂਗੇ ਤੇ ਜਿਹੜੀਆਂ ਸਾਡੇ ਦਲਿਤ ਵਰਗ ਨੂੰ, ਪਛੜੀਆਂ ਸ਼੍ਰੇਣੀਆਂ ਨੂੰ ਜਿਹੜੀਆਂ ਰਿਜ਼ਰਵੇਸ਼ਨਸ ਮਿਲੀਆਂ ਸੀ, ਉਹ ਭਾਵੇਂ ਐਮਪੀ 'ਚ ਹੋਣ, ਐਮਐਲਏ 'ਚ ਹੋਣ, ਭਾਵੇਂ ਸਰਪੰਚੀਆਂ 'ਚ ਹੋਣ, ਭਾਵੇਂ ਨੌਕਰੀਆਂ 'ਚ ਹੋਣ, ਅਸੀਂ ਇਹ ਸਾਰੀਆਂ ਖਤਮ ਕਰ ਦਾਂਗੇ। ਇਹਨਾਂ ਦਾ ਮਨਸੂਬਾ ਲੋਕਾਂ ਨੂੰ ਸਮਝ ਆ ਗਿਆ ਤੇ ਦੋ ਸੌ ਬਹੱਤਰ ਦੀ ਜਗ੍ਹਾ ਤੇ ਸਾਡੀ ਖੁਸ਼ਕਿਸਮਤੀ ਮੇਰੇ ਵੀਰੋ ਦੋ ਸੌ ਚਾਲੀ ਸੀਟਾਂ ਬੀਜੇਪੀ ਨੂੰ ਆਈ। ਜੇ ਸਾਢੇ ਤਿੰਨ ਸੌ ਤੋਂ ਵੱਧ ਵੱਧ ਜਾਂਦੀ ਤੇ ਮੇਰੇ ਵੀਰੋ ਕੋਈ ਵੀ ਇੱਥੇ ਦਲਿਤ ਵਰਗ ਤੇ ਪਛੜੀਆਂ ਸ਼੍ਰੇਣੀਆਂ ਦੀ ਇਸ ਦੇਸ਼ 'ਚ ਕੋਈ ਸੁਣਵਾਈ ਨਹੀਂ ਸੀ ਰਹੀ। ਆਰਐਸਐਸ ਦੀ ਸੋਚ ਤੁਹਾਡੇ ਸਾਹਮਣੇ ਹੈ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ ਮੇਰੇ ਵੀਰੋ, ਇੱਧਰ ਗੱਲ ਸੁਣੋ। ਪਹਿਲੇ ਜੰਮੂ ਕਸ਼ਮੀਰ ਦੀ ਹੋਂਦ ਇਹਨਾਂ ਨੇ ਖਤਮ ਕੀਤੀ ਹੈ ਭਾਜਪਾ ਨੇ। ਇੱਕ ਸੂਬੇ ਨੂੰ ਦੋ ਹਿੱਸਿਆਂ 'ਚ ਵੰਡ ਕੇ ਉਹਨੂੰ ਯੂਨੀਅਨ ਟੈਰੀਟਰੀ ਬਣਾ ਦਿੱਤਾ। ਅੱਜ ਦੇ ਦਿਨ ਵੀ ਪਿਛਲੇ ਪੰਜਾਂ ਸਾਲਾਂ 'ਚ ਉਹਦੀ ਹੋਂਦ ਬਰਕਰਾਰ ਨਹੀਂ ਹੋਈ। ਤੇ ਪੰਜਾਬੀ ਭਰਾਓ, ਜੋ ਕੁਝ ਸਾਡੇ ਨਾਲ ਹੋ ਰਿਹਾ ਤੁਸੀਂ ਸੋਚ ਸਕਦੇ ਹੋ? ਦਰਬਾਰ ਸਾਹਿਬ ਜਿੱਥੇ ਸੱਚੀ ਵਾਰਤਾ ਦਾ ਹਮੇਸ਼ਾ ਸੰਦੇਸ਼ ਜਾਂਦਾ ਹੈ, ਉਸ ਪਵਿੱਤਰ ਸਥਾਨ ਨੂੰ ਜਿਹੜਾ ਇੱਕ ਧਰਮ ਨਾਲ ਨਹੀਂ ਜੁੜਿਆ, ਹਰ ਧਰਮ ਨਾਲ ਜੁੜਿਆ, ਜਿੱਥੇ ਲੱਖਾਂ ਕਰੋੜਾਂ ਲੋਕ ਯਾਤਰੂ ਆ ਕੇ ਨਤਮਸਤਕ ਹੁੰਦੇ ਨੇ, ਉੱਥੇ ਸੱਤ ਦਿਨ ਹੋ ਗਏ ਲਗਾਤਾਰ ਮੇਲਾਂ ਆ ਰਹੀਆਂ ਨੇ ਕਿ ਅਸੀਂ ਦਰਬਾਰ ਸਾਹਿਬ ਦੀ ਸਿਕਿਉਰਿਟੀ ਨੂੰ ਜੈਪਰਡਾਈਜ਼ ਕਰਨਾ, ਨੁਕਸਾਨ ਕਰਨਾ। ਮੈਂ ਕੱਲ ਆਪਣੇ ਕਾਂਗਰਸ ਦੇ ਸਾਥੀ ਸੁਖਵਿੰਦਰ ਸਿੰਘ ਸਾਹਿਬ, ਔਜਲਾ ਸਾਹਿਬ, ਬਹੁਤ ਸਾਰੇ ਬਾਕੀ ਸਾਥੀਆਂ ਨਾਲ ਦਰਬਾਰ ਸਾਹਿਬ ਜਾ ਕੇ ਆਇਆ। ਸੈਕਟਰੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਸਾਨੂੰ ਸੱਦਾ ਦੇ ਕੇ ਦਫ਼ਤਰ ਵੀ ਸੱਦਿਆ ਸੀ, ਉੱਥੇ ਗਏ। ਉਹਨਾਂ ਨੇ ਇਹ ਗੱਲ ਕਹੀ ਕਿ ਬਾਜਵਾ ਸਾਹਿਬ, ਜਦੋਂ ਤੁਹਾਡਾ ਅਸੈਂਬਲੀ ਸੈਸ਼ਨ ਚੱਲ ਰਿਹਾ ਸੀ, ਉਸ ਟਾਈਮ ਵੀ ਇਹ ਜਿਹੜੀ ਲੈਫਟ ਕਾਲਜ ਨੇ ਮੇਲ, ਤੁਹਾਨੂੰ ਗੱਲ ਦੱਸਣਾ।